ਦੇਖੋ ਜੀ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਕੱਲ ਜ਼ਿਲ੍ਹਾ ਪ੍ਰੀਸ਼ਦ ਦੇ ਬਲਾਕ ਸੰਮਤੀ ਦੇ ਜਿਹੜੇ ਕਾਗਜ਼ ਭਰੇ ਜਾਣੇ ਸੀਗੇ ਤੇ ਸਾਡੇ ਕੈਂਡੀਡੇਟ ਵੀ ਖੜੇ ਸੀਗੇ ਸ਼੍ਰੋਮਣੀ ਅਕਾਲੀ ਦਲ ਦੇ। ਤੇ ਜਦੋਂ ਇਹ ਗਏ ਆ ਉੱਥੇ ਕਾਗਜ਼ ਭਰਨ, ਤੇ ਐਮਐਲਏ ਆਪ ਖੁਦ ਉੱਥੇ ਆਣ ਕੇ, ਹਰਮੀਤ ਸਿੰਘ ਸੰਧੂ ਆਣ ਕੇ ਸਾਡੀਆਂ ਬੀਬੀਆਂ ਭੈਣਾਂ ਦੇ ਜਿਹੜੇ ਆ ਉਹ ਹੱਥੀ ਪਏ ਆ ਤੇ ਨਾਲੇ ਇਹਨਾਂ ਦੇ ਜਿਹੜੇ ਆ ਕਾਗਜ਼ ਜਿਹੜੇ ਖੋਹ ਕੇ ਪਾੜ ਦਿੱਤੇ ਗਏ। ਨਾਲ ਉਹਨਾਂ ਦੇ ਪਤਾ ਨਹੀਂ ਕਿੰਨੇ ਕੁ ਬੰਦੇ ਲੈ ਕੇ ਆਏ ਆ ਆਪਣੇ, ਜਿਨ੍ਹਾਂ ਨੇ ਉੱਥੇ ਮਤਲਬ ਕਿ ਧੂਆ ਖੋਈ ਕੀਤੀ ਆ। ਮੈਂ ਉਹ ਪ੍ਰਸ਼ਾਸਨ ਨੂੰ ਕਹਿਣਾ ਚਾਹੂੰਗੀ ਕਿ ਉਦੋਂ ਤੁਸੀਂ ਕਿੱਥੇ ਸੀਗੇ ਜਦੋਂ ਇੰਨਾ ਕੁਝ ਹੋ ਰਿਹਾ ਸੀਗਾ? ਬੀਬੀਆਂ ਦੇ ਕਾਗਜ਼ ਜਿਹੜੇ ਪਾੜੇ ਜਾ ਰਹੇ ਸੀ ਤੇ ਪ੍ਰਸ਼ਾਸਨ ਕਿੱਥੇ ਸੀ? ਪ੍ਰਸ਼ਾਸਨ ਕੀ ਕਰ ਰਿਹਾ ਸੀਗਾ? ਤੇ ਪ੍ਰਸ਼ਾਸਨ ਨੂੰ ਮੈਂ ਉਹ ਅਪੀਲ ਕਰੂੰਗੀ, ਇੱਕ ਸਾਲ ਰਹਿ ਗਿਆ ਬਸ, ਤੇ ਤੁਸੀਂ ਇੰਨੇ ਧੱਕੇਸ਼ਾਹੀ ਨਾ ਕਰੋ। ਜਿਹੜੀ ਕਚਹਿਰੀ ਲੋਕਾਂ ਦੀ ਲੱਗਣੀ ਆ ਨਾ, ਉਦੋਂ ਤੁਹਾਨੂੰ ਜਵਾਬ ਦੇਣੇ ਉੱਥੇ ਜਿਹੜੇ ਔਖੇ ਹੋ ਜਾਣੇ ਆ। ਆਹ ਸਾਡੇ ਬੀਬੀ ਜੀ ਨੇ ਹਨਾ, ਤੇ ਇਹਨਾਂ ਦੇ ਵੀ ਹੱਥੋਂ ਜਿਹੜੀ ਫਾਈਲ ਖੋ ਕੇ ਹਰਮੀਤ ਸੰਧੂ ਨੇ ਆਪ ਪਾੜੀ ਆ। ਤੇ ਤੁਸੀਂ ਦੇਖੋ ਵੀ ਹਲਕੇ ਦਾ ਐਮਐਲਏ ਹੋ ਕੇ ਇਹੋ ਜਿਹੀਆਂ ਹਰਕਤਾਂ ਦੇ ਉੱਤਰ ਆਇਆ ਤੇ ਬਾਕੀ ਜਨਤਾ ਦਾ ਕੀ ਬਣੂਗਾ? ਬਾਕੀ ਜਨਤਾ ਕੀ ਕਰੂਗੀ? ਤੁਸੀਂ ਇਹਨਾਂ ਦੇ ਆਪ ਹੀ ਮੂੰਹੋਂ ਸੁਣੋ ਵੀ ਇਹਨਾਂ ਨਾਲ ਕੀ ਹੋਇਆ ਉੱਥੇ। ਬਿਲਕੁਲ ਜੀ, ਜੇ ਸਾਨੂੰ ਹਾਈ ਕੋਰਟ ਦਾ ਰੁਖ ਕਰਨਾ ਪਿਆ ਤੇ ਅਸੀਂ ਕਰਾਂਗੇ ਜ਼ਰੂਰ, ਕਿਉਂਕਿ ਧੱਕੇਸ਼ਾਹੀ ਬਹੁਤ ਹੋਈ ਆ। ਸਾਡੇ ਚਾਰ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਜਿਹੜੇ ਉਹ ਖਲੋਤੇ ਸੀਗੇ ਤੇ ਚੌਵਾਂ ਦੀਆਂ ਫਾਈਲਾਂ ਪਾੜ ਦਿੱਤੀਆਂ ਗਈਆਂ। ਕੀ ਗੱਲ, ਇੰਨਾ ਡਰ ਲੱਗ ਗਿਆ? ਇੱਕ ਦੇ ਤੇ ਰਹਿਣ ਦਿੰਦੇ, ਵੋਟਾਂ ਨਾਲ ਵੇਖਦੇ ਫਿਰ। ਇਹਨਾਂ ਨੇ ਇੱਕ ਦੀ ਵੀ ਨਹੀਂ ਰਹਿਣ ਦਿੱਤੀ। ਇੰਨੇ ਬੁਖਲਾਏ ਹੋਏ ਕਿਉਂ ਨੇ? ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਇੰਨੀ ਬੁਖਲਾਹਟ ਕਾਹਦੀ ਆ। ਜੇ ਤੁਸੀਂ ਐਮਐਲਏ ਬਣੇ ਆ, ਜੇ ਤੁਸੀਂ ਜਿੱਤੇ ਆ, ਤੁਹਾਨੂੰ ਲੱਗਦਾ ਆ ਵੀ ਲੋਕਾਂ ਨੇ ਪਿਆਰ ਦਿੱਤਾ, ਉਹ ਵਾਲਾ ਉਹ ਵੋਟਾਂ ਲੋਕਾਂ ਦੀਆਂ ਸੀਗੀਆਂ, ਜਨਤਾ ਦੀਆਂ ਸੀਗੀਆਂ, ਹੱਕ ਦੀਆਂ ਸੀਗੀਆਂ, ਤੇ ਫਿਰ ਤੁਸੀਂ ਹੁਣ ਜਿਹੜਾ ਫੇਰ ਉਹੀ ਕੰਮ ਸ਼ੁਰੂ ਕਰ ਲਿਆ। ਜੋ ਧੱਕੇਸ਼ਾਹੀ ਜਿਮਨੀ ਚੋਣ ਚ ਕੀਤੀ, ਉਹ ਇਹਨਾਂ ਨੇ ਇੱਥੇ ਕਰ ਦਿੱਤੀ। ਇੱਥੇ ਤੇ ਹੁਣ ਸ਼ਰੇਆਮ ਹੀ ਚੱਲ ਗਿਆ, ਗੁੰਡਾਗਰਦੀ ਚੱਲੀ ਆ ਪੂਰੀ। ਪੁਲਿਸ ਦੀ ਮੌਜੂਦਗੀ 'ਚ ਸਾਰਾ ਕੁਝ ਹੋਇਆ ਵਾ, ਪ੍ਰਸ਼ਾਸਨ ਉੱਥੇ ਮੌਜੂਦ ਸੀਗਾ। ਪ੍ਰਸ਼ਾਸਨ ਦੀ ਚੁੱਪੀ ਜਿਹੜੀ ਆ ਉਹ ਜਿਹੜੀ ਆ ਮਤਲਬ ਕਿ ਸਾਡੇ ਲੋਕਾਂ ਨੂੰ ਜਿਹੜੀ ਆ ਉਹ ਚੰਗੀ ਨਹੀਂ ਲੱਗ ਰਹੀ। ਪ੍ਰਸ਼ਾਸਨ ਨੂੰ ਇੰਨਾ ਚੁੱਪ ਨਹੀਂ ਰਹਿਣਾ ਚਾਹੀਦਾ।
ਮੈਂ ਅੱਜ ਦੇਖ ਰਿਹਾ ਸੀਗਾ ਕਿ ਕਦੇ ਭਗਵੰਤ ਮਾਨ ਹੋਰਾਂ ਨੇ ਰੰਗਲੇ ਪੰਜਾਬ ਦਾ ਖੁਆਬ ਦਿਖਾ ਕੇ, ਜੋ ਕਿ ਪਹਿਲਾਂ ਹੀ ਰੰਗਲਾ ਸੀ, ਉਸ ਨੂੰ ਕੰਗਲਾ ਪੰਜਾਬ ਦਾ ਬਣਾਇਆ ਸੀਗਾ। ਅੱਜ ਮੈਂ ਦੇਖ ਰਿਹਾ ਸੀਗਾ ਕਿ ਜਿਹੜੇ ਲੋਕ ਆਪਣੀ ਨਾਮਜ਼ਦਗੀ ਕਰਨ ਵਾਸਤੇ ਜਾ ਰਹੇ, ਬਹੁਤ ਛੋਟਾ ਜਿਹਾ ਇਲੈਕਸ਼ਨ ਸੀ, ਇੰਨਾ ਡਰੀ ਹੋਈ ਸਰਕਾਰ ਕਿ ਪੁਲਿਸ ਅਫਸਰਾਂ ਦੀਆਂ ਡਿਊਟੀਆਂ ਲਾਈਆਂ ਗਈਆਂ ਵੀ ਜਿਹੜਾ ਬੰਦਾ ਆਪਣੇ ਕਾਗਜ਼ ਦਾਖਲ ਕਰਨ ਜਾ ਰਿਹਾ ਹੈ ਉਹਦੇ ਕਾਗਜ਼ ਫੜ ਕੇ ਪਾੜ ਦਿੱਤੇ ਜਾਣ। ਇਹ ਪਹਿਲੀ ਵਾਰੀ ਪੰਜਾਬ 'ਚ ਹੋਇਆ ਔਰ ਬੜੀ ਸ਼ਰਮ ਦੀ ਗੱਲ ਹੈ। ਔਰ ਉਸ ਸ਼ਾਸਕ ਨੂੰ ਤੇ ਉਸ ਪ੍ਰਸ਼ਾਸਕ ਨੂੰ, ਜਿਹੜੇ ਪ੍ਰਸ਼ਾਸਕ ਆ, ਜਿਹੜੇ ਪ੍ਰਸ਼ਾਸਨ ਚਲਾ ਰਹੇ, ਸ਼ਾਸਕ ਤੇ ਪ੍ਰਸ਼ਾਸਕ, ਸ਼ਰਮ ਆਉਣੀ ਚਾਹੀਦੀ ਹੈ ਕਿ ਲੋਕਤੰਤਰ ਦਾ ਅੱਜ ਜਨਾਜ਼ਾ ਕੱਢਿਆ ਜਾ ਰਿਹਾ ਆ। ਔਰ ਮੈਂ ਇਹ ਗੱਲ ਕਹਿਣ ਦੇ ਵਿੱਚ ਗੁਰੇਜ਼ ਨਹੀਂ ਕਰਾਂਗਾ, ਇਲੈਕਸ਼ਨ ਕਮਿਸ਼ਨ ਨੂੰ ਇਹਦਾ ਤੇ ਤੁਰੰਤ ਐਕਸ਼ਨ ਕਰਨਾ ਚਾਹੀਦਾ ਆ ਔਰ ਜਿਹੜੇ ਅਫਸਰਾਂ ਨੇ ਕੀਤਾ ਉਹਨਾਂ ਨੂੰ ਡਿਊਟੀ ਤੋਂ ਬਰਖਾਸਤ ਕਰਨਾ ਚਾਹੀਦਾ ਔਰ ਪੰਜਾਬ ਸਰਕਾਰ ਨੂੰ ਨੋਟਿਸ ਦੇ ਕੇ ਪੁੱਛਣਾ ਚਾਹੀਦਾ ਵੀ ਇਹ ਅਗਰ ਇਲੈਕਸ਼ਨ ਹੈ ਤੇ ਫਿਰ ਤਾਂ ਇਲੈਕਸ਼ਨ ਕਰਾਉਣਾ ਹੀ ਨਹੀਂ ਚਾਹੀਦਾ। ਅੱਜ ਉਹ ਪੰਜਾਬ ਦੇ ਅੰਦਰ ਜਿੱਥੇ ਬੇਝਿਜਕ ਹੋ ਕੇ ਇਲੈਕਸ਼ਨ ਹੁੰਦੇ ਸੀਗੇ, ਉੱਥੇ ਕਾਗਜ਼ ਭਰਨੇ ਤੋਂ ਹੀ ਲੋਕਾਂ ਨੂੰ ਰੋਕਿਆ ਜਾ ਰਿਹਾ। ਮਾਨ ਸਾਹਿਬ, ਤੁਸੀਂ ਇਹ ਗੱਲ ਕਹੀ ਸੀ ਕਿ ਮੈਂ ਹੱਥ ਜੋੜ ਕੇ ਕਦੇ ਵੋਟਾਂ ਨਹੀਂ ਮੰਗਣੀਆਂ, ਕੰਮ ਇਦਾਂ ਦੇ ਕਰਾਂਗਾ। ਮੈਂ ਇੱਕ ਫੇਰ ਦੱਸਣਾ ਚਾਹੁੰਦਾ ਤੁਹਾਨੂੰ, ਹੱਥ ਜੋੜ ਕੇ ਤਾਂ ਲੀਡਰ ਨਮਰਤਾ ਨਾਲ ਵੋਟਾਂ ਮੰਗਦੇ। ਅਰੇ ਤੁਸੀਂ ਤਾਂ ਲੰਮੇ ਪੈ ਕੇ ਵੋਟਾਂ ਮੰਗੋ, ਤਦ ਵੀ ਨਹੀਂ ਲੋਕਾਂ ਨੇ ਤੁਹਾਨੂੰ ਵੋਟਾਂ ਪਾਉਣੀਆਂ। ਹੋਸ਼ ਕਰੋ ਕਿ ਤੁਸੀਂ ਸਰਦਾਰ ਭਗਤ ਸਿੰਘ ਦੀ ਗੱਲ ਕਰਕੇ ਇਹ ਰਾਜ ਲਿਆ ਪੰਜਾਬ ਦੇ ਅੰਦਰ। ਜੋ ਕਰ ਰਹੇ ਹੋ ਤੁਹਾਨੂੰ ਬਹੁਤ ਅੱਛੇ ਤਰੀਕੇ ਨਾਲ ਪਤਾ ਆ, ਜੇ ਨਹੀਂ ਪਤਾ ਤੇ ਲੋਕ ਦੋ ਹਜ਼ਾਰ ਸਤਾਈ ਦੇ ਵਿੱਚ ਬਹੁਤ ਅੱਛੇ ਤਰੀਕੇ ਦੇ ਨਾਲ ਤੁਹਾਨੂੰ ਸਬਕ ਸਿਖਾਉਣਗੇ। ਸਮਾਂ ਆ ਰਿਹਾ।
ਜ਼ਿਲ੍ਹਾ ਪ੍ਰੀਸ਼ਦ ਸੰਮਤੀਆਂ ਦੀਆਂ ਚੋਣਾਂ ਦੇ ਵਿੱਚ ਕਾਗਜ਼ ਨਾਮਜ਼ਦਗੀ ਸਮੇਂ ਜਿਸ ਤਰ੍ਹਾਂ ਸਰਕਾਰੀ ਧਿਰ ਵੱਲੋਂ ਧੱਕਾ ਕੀਤਾ ਗਿਆ, ਸਰੇਆਮ ਨੰਗੇ ਚਿੱਟੇ ਰੂਪ ਦੇ ਵਿੱਚ ਗੁੰਡਾਗਰਦੀ ਕੀਤੀ ਗਈ ਆ। ਬਹੁਤ ਸਾਰੀਆਂ ਥਾਵਾਂ ਤੇ ਤਾਂ ਕਾਗਜ਼ ਭਰਨ ਵਾਲੇ ਫਾਈਲਾਂ ਜਿਹੜੀਆਂ ਉਹ ਪਾੜਤੀਆਂ ਔਰ ਜਿਹੜੇ ਉਮੀਦਵਾਰ ਸੀ ਉਹਨਾਂ ਨੂੰ ਕਈ ਥਾਵਾਂ ਤੇ ਚੁੱਕ ਕੇ ਲੈ ਗਏ ਔਰ ਇਸ ਨੰਗੇ ਚਿੱਟੇ ਰੂਪ ਦੇ ਵਿੱਚ ਇਸ ਤਰ੍ਹਾਂ ਦਾ ਧੱਕਾ ਮੈਂ ਸਮਝਦਾ ਲੋਕ ਰਾਜ ਦਾ ਜਨਾਜ਼ਾ ਕੱਢਣ ਵਾਲੀ ਗੱਲ ਆ ਔਰ ਇੱਕ ਕਿਸਮ ਦਾ ਸਵਾਲੀਆ ਚਿੰਨ੍ਹ ਖੜਾ ਕਰਤਾ। ਜਿਹੜਾ ਮਕਸਦ ਪੰਚਾਇਤੀ ਰਾਜ ਐਕਟ ਬਣਾਉਣ ਸਮੇਂ ਦੇਸ਼ ਦੇ ਭਵਿੱਖ ਲਈ ਨਵੀਂ ਲੀਡਰਸ਼ਿਪ ਬਣਾਉਣ ਦਾ ਸੀ, ਲਿਆਉਣ ਦਾ ਸੀ, ਉਹ ਤੇ ਸਵਾਲ ਖੜਾ ਕਰਤਾ। ਅੱਜ ਰਾਜਨੀਤੀ ਦੇ ਵਿੱਚ ਜਿਹੜੀ ਸੁਹਿਰਦ ਲੀਡਰਸ਼ਿਪ ਆ, ਉਹਦੀ ਘਾਟ ਦਾ ਵੱਡਾ ਕਾਰਨ ਇਹ ਆ ਕਿ ਜਿਹੜੀ ਇਹ ਮੁੱਢਲੀਆਂ ਸੰਸਥਾਵਾਂ ਸੀ, ਇਹਨਾਂ ਵਿੱਚ ਨਿਘਾਰ ਆ ਗਿਆ। ਇਹਨਾਂ ਵਿੱਚ ਕਾਨੂੰਨ ਸਿਸਟਮ ਬਿਲਕੁਲ ਤੋੜਤਾ ਤੇ ਦਾਦਾਗਿਰੀ ਕਰਕੇ, ਮਨਮਰਜ਼ੀ ਕਰਕੇ ਸਰਕਾਰੀ ਧਿਰ ਜਿਹੜੀ ਆ ਉਹ ਧੱਕੇ ਨਾਲ ਆਪਣੀ ਮਨਮਰਜ਼ੀ ਦੇ ਬੰਦੇ ਲਿਆ ਕੇ ਮਤਲਬ ਇੱਕ ਕਿਸਮ ਦੇ ਗਰੋਹ ਜਾਣੀ ਪੈਦਾ ਕਰ ਰਹੀ ਆ। ਰਾਜਨੀਤੀ ਦੇ ਵਿੱਚ ਆਉਣ ਵਾਲੇ ਸਮੇਂ ਲਈ ਬੜੀ ਖਤਰਨਾਕ ਖੇਡ ਆ। ਜਿਸ ਤਰ੍ਹਾਂ ਇਹ ਧੱਕਾ ਹੋਇਆ, ਇਹਦੇ ਨਾਲ ਤਾਂ ਅਸੀਂ ਮੰਗ ਕਰਦੇ ਹਾਂ ਕਿ ਜਿਹੜੀਆਂ ਸਾਰੀਆਂ ਸਿਆਸੀ ਪਾਰਟੀਆਂ, ਉਹਨਾਂ ਨੂੰ ਅਸੀਂ ਅਪੀਲ ਵੀ ਕਰਦੇ ਹਾਂ ਕਿ ਉਹ ਆਪਣਾ ਰਿਜ਼ਰਵ ਸਿੰਬਲ ਆ ਜਿਹੜਾ, ਉਹਦੇ ਤੇ ਚੋਣ ਲੜਨ ਦੀ ਥਾਂ ਆਜ਼ਾਦ ਤੌਰ ਤੇ ਚੋਣਾਂ ਲੜਨ ਦੀ ਖੁੱਲ੍ਹ ਦੇਣ ਲੋਕਾਂ ਨੂੰ, ਵਰਕਰਾਂ ਨੂੰ, ਬਧੂਆ ਮਜ਼ਦੂਰ ਨਾ ਬਣਾਉਣ, ਬਧੂਆ ਰਾਜਸੀ ਕਲਾਵੇ ਵਿੱਚ ਲੈ ਕੇ ਮਤਲਬ ਆਹ ਜਿਹੜਾ ਕੁੜੱਤਣ ਪੈਦਾ ਹੋ ਰਹੀ ਆ, ਕੜਾ ਤਣਾਅ ਪੈਦਾ ਹੋ ਰਿਹਾ, ਟਕਰਾਅ ਪੈਦਾ ਹੋ ਰਿਹਾ, ਇਹਨੂੰ ਰੋਕਣ ਦਾ ਇੱਕੋ ਇੱਕ ਤਰੀਕਾ ਕਿ ਰਿਜ਼ਰਵ ਚੋਣ ਸਿੰਬਲ ਤੇ ਚੋਣਾਂ ਨਾ ਲੜਾਈਆਂ ਜਾਣ, ਵਰਕਰ ਨੂੰ ਖੁੱਲ੍ਹ ਦਿੱਤੀ ਜਾਵੇ, ਭਾਈਚਾਰਕ ਸਾਂਝ, ਆਪਸੀ ਪਿਆਰ ਔਰ ਜਿਹੜੀਆਂ ਸਾਡੀਆਂ ਸਮਾਜਿਕ ਰਿਸ਼ਤੇ ਤੇ ਸਾਂਝਾਂ ਨੇ ਉਹਨਾਂ ਵਿੱਚ ਕੋਈ ਤਰੇੜ ਨਹੀਂ ਆਏਗੀ ਜੇ ਪੋਲੀਟੀਕਲ ਪਾਰਟੀਆਂ ਜਿਹੜੀਆਂ ਰਿਕੋਗਨਾਈਜ਼ਡ ਰਜਿਸਟਰਡ ਪਾਰਟੀਆਂ ਆਪਣੇ ਰਿਜ਼ਰਵ ਸਿੰਬਲ ਤੇ ਚੋਣ ਨਾ ਲੜਾਉਣ। ਸੋ ਇਸ ਕਰਕੇ ਅੱਜ ਵੀ ਮੈਂ ਕਹਿਣਾ ਵੀ ਜੇ ਜਿਸ ਤਰ੍ਹਾਂ ਕੱਲ੍ਹ ਕਾਗਜ਼ ਨਾਮਜ਼ਦਗੀ ਵੇਲੇ ਧੱਕਾ ਕੀਤਾ, ਅੱਜ ਜਿਸ ਤਰ੍ਹਾਂ ਧੱਕੇ ਨਾਲ ਜਿਹੜੀ ਸਕਰੂਟਨੀ ਹੋ ਰਹੀ ਸੀ, ਸਕਰੂਟਨੀ ਸਮੇਂ ਧੱਕੇ ਨਾਲ ਕਾਗਜ਼ ਰਿਜੈਕਟ ਹੋਏ ਨੇ ਔਰ ਪ੍ਰਸ਼ਾਸਨ ਨੂੰ, ਅਧਿਕਾਰੀਆਂ ਨੂੰ, ਖਾਸ ਤੌਰ ਤੇ ਪੁਲਿਸ ਨੂੰ ਜਿਸ ਤਰ੍ਹਾਂ ਆਪਣੇ ਮਰਜ਼ੀ ਦੇ ਉਮੀਦਵਾਰ ਲਿਆਉਣ ਲਈ ਮਤਲਬ ਵਰਤਿਆ ਗਿਆ, ਐਸਐਸਪੀ ਪਟਿਆਲੇ ਦੀ ਵੀਡੀਓ ਜਿਹੜੀ ਵਾਇਰਲ ਹੋਈ ਆ, ਉਹ ਇਸ ਗੱਲ ਦਾ ਸਬੂਤ ਆ, ਇਸ ਗੱਲ ਦਾ ਸਪਸ਼ਟ ਸੰਕੇਤ ਆ ਕਿ ਕਿਸ ਤਰੀਕੇ ਨਾਲ ਸਰਕਾਰ ਦੀ ਜਿਹੜੀ ਪੁਲਿਸ ਪ੍ਰਸ਼ਾਸਨ ਆ ਉਹਨੂੰ ਕਿਵੇਂ ਵਰਤਿਆ ਆਪਣੀ ਮਨਮਰਜ਼ੀ ਦੇ ਉਮੀਦਵਾਰ ਲਿਆਉਣ ਲਈ। ਸੋ ਇਸ ਕਰਕੇ ਰਾਜਸੀ ਪਾਰਟੀਆਂ ਸਾਰੀਆਂ ਨੂੰ ਅਪੀਲ ਕਰਦੇ ਆ ਕਿ ਅੱਜ ਵੀ ਮੌਕਾ ਜੋ ਆਪਣੇ ਸਿੰਬਲਾਂ ਤੇ ਰਿਜ਼ਰਵ ਸਿੰਬਲ ਤੇ ਚੋਣ ਲੜਾਉਣ ਦੀ ਥਾਂ ਆਜ਼ਾਦ ਤੌਰ ਤੇ ਚੋਣ ਲੜਨ ਦੀ ਆਗਿਆ ਦੇਣ ਆਪਣੇ ਉਮੀਦਵਾਰਾਂ ਨੂੰ। ਸਾਡੀ ਪਾਰਟੀ ਜਿਹੜੀ ਹੈ ਸ਼੍ਰੋਮਣੀ Akali Dal ਪੁਨਰ ਸੁਰਜੀਤ ਨੇ ਫੈਸਲਾ ਕੀਤਾ ਕਿ ਆਜ਼ਾਦ ਉਮੀਦਵਾਰਾਂ ਦੀ ਹੀ ਮਦਦ ਕੀਤੀ ਜਾਏਗੀ। ਜਿਹੜੇ ਚੰਗੇ ਹੋਣਗੇ ਲੋਕ ਆਪਸੀ ਭਾਈਚਾਰੇ ਨਾਲ ਰਲ ਕੇ ਇਕੱਠੇ ਹੋ ਕੇ ਪਾਰਟੀਬਾਜ਼ੀ ਧੜੇਬੰਦੀ ਤੋਂ ਉੱਪਰ ਉੱਠ ਕੇ ਕੇਵਲ ਇੱਕ ਵਿਕਾਸ ਦੇ ਕੰਮਾਂ ਲਈ ਲੋਕਾਂ ਨੂੰ ਚੁਣਨਗੇ, ਤਾਂ ਇਹ ਉਹਨਾਂ ਉਮੀਦਵਾਰਾਂ ਦੀ ਮਦਦ ਕੀਤੀ ਜਾਏਗੀ। ਔਰ ਅੱਜ ਜਿਸ ਤਰ੍ਹਾਂ ਦਾ ਨਿਗਾਰ ਆਇਆ, ਪਹਿਲੀਆਂ ਦੇਖੋ ਜਿਹੜੀਆਂ ਸਟੂਡੈਂਟ ਯੂਨੀਅਨ ਦੇ ਚੋਣਾਂ ਯੂਨੀਵਰਸਿਟੀ ਕਾਲਜਾਂ ਵਿੱਚ ਉਹ ਵੀ ਬੰਦ ਹੋ ਗਈਆਂ, ਸਹਿਕਾਰੀ ਅਦਾਰਿਆਂ ਦੇ ਵਿੱਚ ਅਫਸਰਸ਼ਾਹੀ ਨੇ ਕਬਜ਼ਾ ਕਰ ਲਿਆ ਤੇ ਪੰਚਾਇਤੀ ਰਾਜ ਸਿਸਟਮ ਤੇ ਮਿਊਨਿਸਪਲ ਕਮੇਟੀਆਂ 'ਚ ਸਰਕਾਰ ਦੀ ਦਾਦਾਗਿਰੀ ਨੇ ਮਤਲਬ ਰੁਕਾਵਟ ਖੜੀ ਕਰਤੀ। ਸੋ ਭਵਿੱਖ ਦੀ ਲੀਡਰਸ਼ਿਪ ਜਿਹੜੀ ਆ ਉਹ ਸੁਹਿਰਦ ਲੀਡਰਸ਼ਿਪ ਲਈ ਰਾਹ ਬੰਦ ਹੋ ਗਏ। ਇਸੇ ਕਰਕੇ ਇਹ ਇੱਕ ਬੜੀ ਖਤਰੇ ਦੀ ਘੰਟੀ ਆ ਦੇਸ਼ ਲਈ, ਸੂਬੇ ਲਈ। ਜੇ ਅਧਿਕਾਰ ਹੀ ਕੋਈ ਨਹੀਂ ਜ਼ਿਲ੍ਹਾ ਪ੍ਰੀਸ਼ਦ ਸਮਿਤੀਆਂ ਕੋਲ, ਮੈਂ ਪੋਲੀਟੀਕਲ ਪਾਰਟੀਆਂ ਦੇ ਲੀਡਰਾਂ ਨੂੰ ਪੁੱਛਣਾ ਚਾਹੁੰਦਾ ਕਿ ਜੇ ਅਧਿਕਾਰ ਹੀ ਨਹੀਂ ਆਪਾਂ ਨੇ ਦਿੱਤੇ, ਨਾ ਸਮਿਤੀਆਂ ਨੂੰ ਦਿੱਤੇ, ਨਾ ਜ਼ਿਲ੍ਹਾ ਪ੍ਰੀਸ਼ਦਾਂ ਨੂੰ ਦਿੱਤੇ, ਤੇ ਫਿਰ ਸਿੰਬਲ ਅਲਾਟ ਕਰਕੇ ਇਹਨਾਂ ਦੀਆਂ ਪੱਗਾਂ ਲਹਾਉਣ ਲਈ, ਇਹਨਾਂ ਨੂੰ ਜੁੰਡੋ ਜੁੰਡੀ ਕਰਾਉਣ ਲਈ ਕਿਉਂ ਰਾਹ ਪੱਧਰਾ ਕਰ ਰਹੇ ਆ? ਭਾਵੇਂ ਅਕਾਲੀ ਸਰਕਾਰ ਸੀ, ਭਾਵੇਂ ਕਾਂਗਰਸ ਸਰਕਾਰ ਸੀ, ਭਾਵੇਂ ਅੱਜ ਦੀ ਸਰਕਾਰ ਆ, ਤਿੰਨੇ ਸਰਕਾਰਾਂ ਨੇ ਜਿਹੜਾ ਆਲ ਇੰਡੀਆ ਪੰਚਾਇਤੀ ਰਾਜ ਐਕਟ ਆ ਉਹਦੇ ਮੁਤਾਬਕ ਜ਼ਿਲ੍ਹਾ ਪ੍ਰੀਸ਼ਦ ਸਮਿਤੀਆਂ ਨੂੰ ਜਿਹੜੇ ਅਧਿਕਾਰ ਦਿੱਤੇ ਗਏ ਨੇ ਉਹ ਅਧਿਕਾਰ ਨਹੀਂ ਦਿੱਤੇ ਤਿੰਨੇ ਪਾਰਟੀਆਂ ਦੀ ਸਰਕਾਰਾਂ ਨੇ। ਇਹ ਸਾਡੇ ਲਈ ਬੜੀ ਇੱਕ ਨਮੋਸ਼ੀ ਵਾਲੀ ਗੱਲ ਆ ਔਰ ਇੱਕ ਸਵਾਲ ਵੀ ਖੜਾ ਹੁੰਦਾ, ਜੇ ਅਧਿਕਾਰ ਹੀ ਨਹੀਂ ਤਾਂ ਇਹਨਾਂ ਨੂੰ ਲੜਾਈ ਲਈ ਉਹ ਚੋਣਾਂ ਲੜਾਉਣੀਆਂ। ਜੇ ਹਰਿਆਣੇ ਵਿੱਚ ਅਧਿਕਾਰ ਦਿੱਤੇ ਗਏ ਨੇ, ਜੇ ਯੂਪੀ ਵਿੱਚ ਅਧਿਕਾਰ ਨੇ, ਜੇ ਆਂਧਰਾ ਤਾਮਿਲਨਾਡੂ 'ਚ ਅਧਿਕਾਰ ਨੇ, ਤਾਂ ਪੰਜਾਬ ਦੀਆਂ ਜ਼ਿਲ੍ਹਾ ਪ੍ਰੀਸ਼ਦ ਸਮਿਤੀਆਂ ਨੂੰ ਅਧਿਕਾਰ ਕਿਉਂ ਨਹੀਂ ਹੈ? ਆਲ ਇੰਡੀਆ ਪੰਚਾਇਤੀ ਰਾਜ ਐਕਟ ਦੀ ਬਿਲਕੁਲ ਪਰਵਾਹ ਕੀਤੇ ਬਿਨਾਂ ਪੰਜਾਬ ਦੇ ਵਿੱਚ ਸਮਿਤੀਆਂ ਜ਼ਿਲ੍ਹਾ ਪ੍ਰੀਸ਼ਦਾਂ ਨੂੰ ਕੋਈ ਅਧਿਕਾਰ ਨਹੀਂ ਹੈ, ਸਿਰਫ ਲੜਾਈ ਦਾ ਅਖਾੜਾ ਬਣਾਤਾ। ਸੋ ਅਸੀਂ ਸਮਝਦੇ ਹਾਂ ਕਿ ਇਹਦਾ ਇੱਕੋ ਇੱਕ ਤਰੀਕਾ ਕਿ ਆਜ਼ਾਦ ਤੌਰ ਤੇ ਚੋਣਾਂ ਲੜਨ ਦੀ ਖੁੱਲ੍ਹ ਹੋਵੇ ਔਰ ਜਿਹੜੇ ਅਧਿਕਾਰੀਆਂ ਨੇ, ਅਸੀਂ ਜਿਹੜਾ ਚੋਣ ਕਮਿਸ਼ਨ ਆ, ਸਟੇਟ ਚੋਣ ਕਮਿਸ਼ਨ, ਉਹਨਾਂ ਸ਼ਿਕਾਇਤਾਂ ਵੀ ਕੀਤੀਆਂ ਨੇ, ਜਿਹੜੇ ਨੰਗੇ ਚਿੱਟੇ ਰੂਪ ਦੇ ਵਿੱਚ ਅਧਿਕਾਰੀਆਂ ਨੇ ਮਲ ਦਖਲਅੰਦਾਜ਼ੀ ਕੀਤੀ ਆ, ਚੋਣ ਨਾਮਜ਼ਦਗੀ ਦਾਖਲ ਕਰਨ ਦੇ ਵਿੱਚ ਰੁਕਾਵਟਾਂ ਖੜ੍ਹੀਆਂ ਕੀਤੀਆਂ, ਉਹਨਾਂ ਤੇ ਐਕਸ਼ਨ ਲਿਆ ਜਾਵੇ ਤਾਂ ਕਿ ਲੋਕ ਰਾਜੀ ਪ੍ਰਣਾਲੀ ਨੂੰ ਬਚਾਇਆ ਜਾ ਸਕੇ, ਲੋਕ ਰਾਜੀ ਸਿਸਟਮ ਨੂੰ ਬਚਾਇਆ ਜਾ ਸਕੇ। ਇਹ ਜਿਹੜਾ ਅੱਜ ਦਾ ਤਰੀਕਾ ਚੱਲ ਰਿਹਾ, ਇਹਦੇ ਨਾਲ ਜਿਹੜਾ ਲੋਕ ਰਾਜੀ ਪ੍ਰਣਾਲੀ ਦੇ ਵਿੱਚ ਜਾਂ ਚੋਣ ਪ੍ਰਕਿਰਿਆ ਦੇ ਵਿੱਚ ਜਿਹੜਾ ਨਿਘਾਰ ਆ ਰਿਹਾ, ਹਰ ਵਾਰ ਵੱਧਦਾ ਜਾ ਰਿਹਾ, ਉਹਨੂੰ ਇਹ ਬੜਾਵਾ ਮਿਲ ਰਿਹਾ। ਜੇ ਇਹਨੂੰ ਰੋਕਣਾ ਤਾਂ ਸਖਤ ਐਕਸ਼ਨ ਲੈਣਾ ਪਏਗਾ ਜਿਹੜੇ ਵੀ ਅਧਿਕਾਰੀ ਨੇ ਇਸ ਕਿਸਮ ਦੇ ਸਰਕਾਰੀ ਧਿਰ ਨਾਲ ਮਿਲ ਕੇ ਕੰਮ ਕਰਦੇ।
ਸਰ, ਇੰਦਰ ਪ੍ਰਤਾਪ ਜਿਹੜੇ ਨੇ, ਉਹਨਾਂ ਨੇ ਵੀ ਆਪਣੇ ਉਮੀਦਵਾਰ ਅਹ, ਖੜੇ ਕੀਤੇ ਨੇ।
ਕਿਹਨੇ ਜੀ?
ਇੰਦਰ ਪ੍ਰਤਾਪ ਰਾਣਾ ਗੁਰਜੀਤ ਦੇ ਜਿਹੜੇ ਨੇ, ਉਹਨਾਂ ਦੇ ਵੀ ਆਪਣੇ ਆਜ਼ਾਦ ਖੜੇ ਕੀਤੇ ਹੋਏ ਨੇ, ਉਹ ਵੀ ਲੜਵਾ ਰਹੇ ਨੇ ਚੋਣ, ਉਹਨੂੰ ਕਿਵੇਂ ਦੇਖਦੇ?
ਅੱਛਾ, ਦੇਖੋ, ਮੈਂ ਅਸੀਂ ਤਾਂ ਉਹਦੀ ਸ਼ਲਾਘਾ ਕਰਦੇ ਆ ਜਿਹੜਾ ਵੀ ਪੋਲੀਟੀਕਲ ਲੀਡਰ ਕਿਸੇ ਪਾਰਟੀ ਦਾ ਹੋਵੇ, ਜਿਹੜਾ ਆਪਣੇ ਵਰਕਰਾਂ ਨੂੰ ਆਜ਼ਾਦ ਤੌਰ ਤੇ ਚੋਣ ਲੜਾਉਣ ਦੀ ਖੁੱਲ੍ਹ ਦੇਵੇਗਾ, ਉਹ ਮੈਂ ਸਮਝਦਾ ਪੰਜਾਬ ਦਾ ਭਲਾ ਕਰੇਗਾ, ਪਰ ਰਾਜਨੀਤੀ ਦੇ ਵਿੱਚ ਆਉਣ ਵਾਲੇ ਸਮੇਂ ਵਿੱਚ ਚੰਗੀ ਲੀਡਰਸ਼ਿਪ ਲਿਆਉਣ ਦੇ ਵਿੱਚ ਹਿੱਸੇਦਾਰ ਬਣੇਗਾ। ਨਹੀਂ ਤਾਂ ਗੁੰਡਾ ਗਰੋਹ ਜਿਹੜੇ ਨੇ ਉਹ ਰਾਜਨੀਤੀ ਦੇ ਕਾਬਜ਼ ਹੋ ਜਾਣਗੇ, ਸੁਹਿਰਦ ਲੋਕ ਰਾਜਨੀਤੀ ਤੋਂ ਪਰੇ ਹੋ ਜਾਣਗੇ ਜੇ ਇਹ ਸਿਸਟਮ ਚੱਲਦਾ ਰਿਹਾ।
ਕੱਲ੍ਹ ਦੀ ਇੱਕ ਤਸਵੀਰਾਂ ਵੀ ਸਾਹਮਣੇ ਆਈਆਂ, ਇੱਕ ਤਾਂ ਡੇਰਾ ਬਾਬਾ ਨਾਨਕ, ਇੱਕ ਪਟਿਆਲੇ। ਪਟਿਆਲੇ 'ਚ ਇੱਕ ਕਾਂਗਰਸੀ ਜਿਹੜੀ ਸੀਗੀ ਮਹਿਲਾ, ਉਹਦੀ ਫਾਈਲ ਲੈ ਕੇ ਕੋਈ ਭੱਜ ਜਾਂਦਾ ਹੈ ਤੇ ਉੱਥੇ ਗੁੱਥਮ ਗੁੱਥਾ ਹੋ ਜਾਂਦੇ, ਪਗੜੀਆਂ ਤੱਕ ਲੱਗ ਜਾਂਦੀਆਂ।
ਦੇਖੋ, ਪਟਿਆਲੇ ਦੇ ਵਿੱਚ ਮੇਰੇ ਬੇਟੇ ਦਾ ਜਿੱਥੇ ਚੋਣ ਲੜਿਆ ਸੀ ਸਾਬਕਾ ਐਮ ਐਲ ਏ ਆ ਹਰਿੰਦਰਪਾਲ, ਜੇ ਉਹ ਨਾ ਜਾਂਦਾ ਤਾਂ ਸਾਡੇ ਪੰਜਾਹ ਪਰਸੈਂਟ ਬਲਾਕ ਸੰਮਤੀ ਦੇ ਮੈਂਬਰਾਂ ਦੀਆਂ ਫਾਈਲਾਂ ਪਹਿਲਾਂ ਪਾੜਤੀਆਂ ਸਵੇਰੇ, ਤੇ ਜਦੋਂ ਗਿਆ ਉਹਨੇ ਜਾ ਕੇ ਜਮ੍ਹਾਂ ਕਰਵਾਈਆਂ, ਬਾਕੀ ਜਿਹੜੀਆਂ ਰਹਿ ਗਈਆਂ ਜ਼ਿਲ੍ਹਾ ਪ੍ਰੀਸ਼ਦ ਦੇ ਕਿਰਾਏ ਤੇ। ਜੇ ਕੋਈ ਮਤਲਬ ਮੌਕੇ ਤੇ ਜ਼ਿੰਮੇਵਾਰ ਸੱਜਣ ਪਹੁੰਚ ਗਿਆ, ਉਹਨੇ ਤਾਂ ਕਰਾਤੀਆਂ, ਅਦਰਵਾਈਜ਼ ਆਮ ਲੋਕ ਜਿਹੜੇ ਜਾ ਰਹੇ ਸੀ ਉਹਨਾਂ ਦੇ ਘਰਾਂ ਤੇ ਪੁਲਿਸ ਨੇ ਛਾਪੇ ਵੀ ਮਾਰੇ ਆ, ਘਰਾਂ ਤੇ ਪੁਲਿਸ ਦੀ ਸਾਂਝ ਨਾਲ ਫਾਈਲਾਂ ਲੋਕਾਂ ਤੋਂ ਰਸਤੇ ਦੇ ਵਿੱਚ ਖੋਹੀਆਂ ਗਈਆਂ। ਮਤਲਬ ਦਸ ਗਜ਼ ਦੂਰ ਕੰਪਲੈਕਸ ਤੋਂ ਲੋਕਾਂ ਦੀ ਕੁੱਟ ਕਟਾਪਾ ਕੀਤਾ ਗਿਆ ਪਟਿਆਲੇ ਵਿੱਚ ਤਾਂ, ਸਨੌਰ, ਘਨੌਰ, ਨਾਭਾ, ਬਾਕੀ ਹੋਰ ਥਾਵਾਂ ਤੇ ਵੀ ਬਹੁਤ ਸਾਰੇ ਪੰਜਾਬ ਦੇ ਵਿੱਚ।
ਤੇ ਡੇਰਾ ਬਾਬਾ ਨਾਨਕ।
ਡੇਰਾ ਬਾਬਾ ਨਾਨਕ ਕਿੰਨਾ ਹਾਲ ਮਾੜਾ ਹੋਇਆ, ਤਰਨ ਤਾਰਨ ਚ ਕਿੰਨਾ ਹੋਇਆ। ਮਤਲਬ ਪੰਜਾਬ ਦੇ ਬਹੁਤ ਵੱਡੇ ਹਿੱਸੇ ਦੇ ਵਿੱਚ ਸਰਕਾਰੀ ਧਿਰ ਨੇ ਜਾਣੀ ਗੁੰਡਾਗਰਦੀ ਦਾ ਸ਼ਰੇਆਮ ਨਾਚ ਨੱਚਿਆ, ਜਿਹੜਾ ਮਤਲਬ
ਅੱਛਾ, ਸੁਖਬੀਰ ਸਿੰਘ ਬਾਦਲ ਨੇ ਇੱਕ ਆਡੀਓ ਵਾਇਰਲ ਕੀਤੀ ਜਿਸ ਦੇ ਵਿੱਚ ਉਹ ਐਸਐਸਪੀ ਤੇ ਬਾਕੀ ਅਧਿਕਾਰੀ ਗੱਲ ਕਰ ਰਹੇ ਸੀਗੇ, ਉਹ ਉਹ ਏਆਈ ਜਨਰੇਟਡ ਕਹੀ ਜਾ ਰਹੀ ਹੈ। ਤਾਂ ਉਹ ਉਸ ਬਿਆਨ, ਪੁਲਿਸ ਦੇ ਉਸ ਬਿਆਨ ਤੇ ਵੀ ਦੱਸਿਓ ਤੇ ਜੋ ਗੱਲਬਾਤ ਉਸ ਆਡੀਓ 'ਚ ਹੋ ਰਹੀ ਉਹਦੇ ਬਾਰੇ ਵੀ ਆਪਣਾ ਵਚਨ।
ਦੇਖੋ, ਪਹਿਲੀ ਗੱਲ ਏ ਆਈ ਦੀ ਗੱਲ ਕਹਿਣਾ ਸ਼ਰੇਆਮ ਗਲਤ ਆ ਉਸ ਵੀਡੀਓ ਦਾ, ਕਿਉਂਕਿ ਜਿਹੜੀ ਗੱਲ ਐਸਐਸਪੀ ਪਟਿਆਲਾ ਉਸ ਵੀਡੀਓ ਰਾਹੀਂ ਕਹਿ ਰਿਹਾ, ਜਿਹੜੀ ਵਾਇਰਲ ਹੋਈ ਆ, ਉਹੀ ਗੱਲ ਉਹਨੇ ਪ੍ਰੈਕਟੀਕਲ ਤੌਰ ਤੇ ਦੂਜੇ ਦਿਨ ਕਰਕੇ ਦਿਖਾਤੀ। ਸੋ ਇਸ ਕਰਕੇ ਮਤਲਬ ਜੋ ਸੱਚ ਆ ਉਸ ਵੀਡੀਓ ਦਾ ਉਹ ਸਾਹਮਣੇ ਆ ਗਿਆ ਜਦੋਂ ਪ੍ਰੈਕਟੀਕਲ ਤੌਰ ਤੇ ਲਾਗੂ ਕੀਤਾ ਗਿਆ ਦੂਜੇ ਦਿਨ। ਸੋ ਵੱਡੀ ਗੱਲ ਇਹ ਆ ਵੀ ਰਾਜਸੀ ਸਾਰੀਆਂ ਭਾਵੇਂ ਸੁਖਬੀਰ ਸਿੰਘ ਬਾਦਲ ਨੇ, ਭਾਵੇਂ ਪ੍ਰਤਾਪ ਸਿੰਘ ਬਾਜਵਾ ਨੇ, ਵੜਿੰਗ ਨੇ, ਚਾਹੇ ਬੀਜੇਪੀ ਦੀ ਲੀਡਰਸ਼ਿਪ ਆ, ਸਾਰੀਆਂ ਪਾਰਟੀਆਂ ਦੇ ਆਗੂ ਨੂੰ ਮੈਂ ਕਹਿਣਾ ਵੀ ਜੇ ਇੰਨਾ ਧੱਕਾ ਹੋ ਰਿਹਾ ਸ਼ਰੇਆਮ, ਮੁਲਾਜ਼ਮ ਆਪਣਾ ਇਹਦੇ ਵਿਕਰਮ ਦੀ ਵਾਈਫ ਨੇ ਵੀ ਕਿਹਾ ਵੀ ਕਿਸੇ ਦੇ ਭਰ ਨਹੀਂ ਦਿੱਤੇ ਫਾਰਮ। ਜੇ ਫਾਰਮ ਭਰ ਨਹੀਂ ਦਿੱਤੇ, ਪਹਿਲਾਂ ਪਾੜਤੀਆਂ, ਨਾਮਜ਼ਦਗੀ ਕਰ ਨਹੀਂ ਦਿੱਤੀ, ਫਿਰ ਚੋਣ ਨਿਸ਼ਾਨ ਦੇ ਕੇ ਕਿਹੜੇ ਮੂੰਹ ਨਾਲ ਚੋਣਾਂ ਲੜੀਆਂ ਜਾ ਰਹੀਆਂ ਨੇ? ਸੋ ਅੱਜ ਵੀ ਮੌਕਾ ਇਹਨਾਂ ਸਾਰੇ ਲੀਡਰਾਂ ਨੂੰ ਮੈਂ ਕਹਿਣਾ, ਜੇ ਸਹੀ ਜਵਾਬ ਇਸ ਗੱਲ ਦਾ ਹੈ ਕਿ ਆਜ਼ਾਦ ਤੌਰ ਤੇ ਚੋਣਾਂ ਲੜਨ ਦੀ ਖੁੱਲ੍ਹ ਦਿਓ ਵਰਕਰ ਨੂੰ, ਤਾਂ ਕਿ ਝੁੰਡੋ ਝੁੰਡੀ ਨਾ ਹੋਣ, ਪੱਗਾਂ ਨਾ ਲਹਿਣ ਤੇ ਚੰਗੇ ਲੋਕ ਅੱਗੇ ਆ ਸਕਣ, ਚੰਗੀ ਲੀਡਰਸ਼ਿਪ ਅਸੀਂ ਆਪਣੇ ਸੂਬੇ ਨੂੰ ਦੇ ਸਕੀਏ। ਰਾਜਸੀ ਵਾਤਾਵਰਨ 'ਚ ਜਿਹੜਾ ਖਿਲਾਫ ਪੈਦਾ ਹੋਇਆ ਵਾ, ਰਾਜਸੀ ਵਾਤਾਵਰਨ ਜਿਹੜਾ ਪੰਜਾਬ ਦਾ ਖਾਸ ਤੌਰ ਤੇ ਤਹਿਸ ਨਹਿਸ ਹੋਇਆ ਪਿਆ, ਗਿਰਾਵਟ ਆ ਗਈ ਸਾਰੀ ਰਾਜਨੀਤਿਕ ਸਿਸਟਮ ਦੇ ਵਿੱਚ, ਜੇ ਇਹਨੂੰ ਮੁੜ ਕੇ ਰਿਵਾਈਵ ਕਰਨਾ ਤਾਂ ਸਾਨੂੰ ਸੁਹਿਰਦ ਸੋਚ ਸੋਚਣੀ ਪਏਗੀ ਸਾਰੀਆਂ ਰਾਜਸੀ ਪਾਰਟੀਆਂ ਨੂੰ। ਔਰ ਇਹਦਾ ਤਰੀਕਾ ਇੱਕੋ ਆ ਕਿ ਜਿਹੜੀਆਂ ਛੋਟੀਆਂ ਲੈਵਲ ਦੀਆਂ ਇਲੈਕਸ਼ਨਾਂ ਨੇ, ਭਾਵੇਂ ਮਿਊਨਿਸਪਲ ਕਮੇਟੀ, ਕਾਰਪੋਰੇਸ਼ਨ, ਜ਼ਿਲ੍ਹਾ ਪ੍ਰੀਸ਼ਦ ਸਮਿਤੀਆਂ, ਘੱਟੋ ਘੱਟ ਇਹ ਤਾਂ ਲੋਕਾਂ ਲਈ ਖੁੱਲ੍ਹੀਆਂ ਰਹਿਣ, ਇਹ ਤਾਂ ਵਰਕਰਾਂ ਲਈ ਆਜ਼ਾਦ ਤੌਰ ਤੇ ਲੜਨ ਨੂੰ ਖੁੱਲ੍ਹ ਹੋਵੇ। ਇਹਨਾਂ ਨੂੰ ਤਾਂ ਬੰਧੂਆ ਨਾ ਬਣਾਇਆ ਜਾਵੇ ਆਪਣੇ ਰਾਜਸੀ ਵਰਕਰਾਂ ਨੂੰ, ਤਾਂ ਕਿ ਉਹ ਭਾਈਚਾਰਕ ਸਾਂਝ ਕਾਇਮ ਰੱਖ ਸਕਣ।